ਸੋ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ Sukhna Dam ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਇੱਕ ਵੱਡੀ ਖਤਰੇ ਦੀ ਘੰਟੀ ਹੈਗੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਮੌਸਮ ਦਾ ਮਿਜਾਜ਼ ਵਿਗੜਿਆ ਹੋਇਆ, ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ ਅਤੇ ਉੱਥੋਂ ਦੀ ਜਿਹੜਾ ਕਿ ਪਾਣੀ ਹੈਗਾ ਆ ਫਿਰ ਇਸ ਡੈਮ ਦੇ ਵਿੱਚ ਆਉਂਦਾ ਹੈ ਤੇ ਪਹਿਲਾਂ ਜੋ ਦੱਸਿਆ ਜਾ ਰਿਹਾ ਕਿ ਖਤਰੇ ਦੇ ਨਿਸ਼ਾਨ ਤੋਂ 2 ਫੁੱਟ ਪਾਣੀ ਉੱਪਰ ਹੋ ਚੁੱਕਿਆ ਸੀ ਸੁਖਨਾ ਡੈਮ ਦੇ ਵਿੱਚ, ਜਿਸ ਤੋਂ ਬਾਅਦ ਅੱਜ ਸਵੇਰੇ ਇਸ ਡੈਮ ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਇਹ ਤਸਵੀਰਾਂ ਦੇਖੋ, ਕਿੰਨਾ ਪਾਣੀ ਦਾ ਫਲੋ ਤੇਜ਼ ਹੈਗਾ ਤੇ ਜਿਹੜਾ ਕੀ ਹੈ ਇਹ ਦੋ ਗੇਟ ਖੋਲੇ ਗਏ ਸਨ, ਫਲੱਡ ਗੇਟ, ਜਿੱਥੋਂ ਦੀ ਇਹ ਪਾਣੀ ਹੁਣ ਛੱਡਿਆ ਗਿਆ ਹੈਗਾ ਆ। ਬਹੁਤਾਤ ਜਿਹੜੀ ਕਿ ਮਾਤਰਾ ਦੇ ਵਿੱਚ ਪਾਣੀ ਛੱਡਿਆ ਗਿਆ। ਕਾਬਲੇ ਜ਼ਿਕਰ ਹੈ ਕਿ ਸੁਖਨਾ ਡੈਮ ਦੇ ਵਿੱਚ ਪਾਣੀ ਦੀ ਜਿਹੜੀ ਕਿ ਸਮਰੱਥਾ ਹੈ ਸਟੋਰ ਕਰਨ ਦੀ, ਉਹ 1163 ਫੀਟ ਹੈ ਅਤੇ ਜਾਣਕਾਰੀ ਮਿਲੀ ਹੈ ਕਿ ਜਿਵੇਂ ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਤਾਂ ਉਸ ਦੀ ਵਜ੍ਹਾ ਕਰਕੇ ਜਿਹੜਾ ਕਿ ਡੈਮ ਦੇ ਵਿੱਚ ਪਾਣੀ ਦਾ ਪੱਧਰ ਹੈ ਉਹ 1163 ਫੀਟ ਜਿਹੜਾ ਕਿ ਖਤਰਾ ਲੈਵਲ ਹੈ ਉਸ ਤੋਂ ਕਿਤੇ ਅਪ ਪਹੁੰਚ ਗਿਆ ਸੀਗਾ, 1165 ਤੱਕ ਪਹੁੰਚ ਚੁੱਕਿਆ ਸੀ। 2 ਫੁੱਟ ਪਹਿਲਾਂ ਹੀ ਪਾਣੀ ਓਵਰ ਹੋ ਚੁੱਕਿਆ ਸੀ, ਜਿਸ ਕਰਕੇ ਇਹ ਪਾਣੀ ਜਿਹੜਾ ਕਿ ਰਿਲੀਜ਼ ਕੀਤਾ ਗਿਆ, ਇੱਥੋਂ ਛੱਡਿਆ ਗਿਆ। ਹੁਣ ਇਹ ਜਿਹੜਾ ਕਿ ਪਾਣੀ ਇੰਨੇ ਤੇਜ਼ ਫਲੋ ਦੇ ਵਿੱਚ ਇੱਥੋਂ ਜਿਹੜਾ ਕਿ ਇਹ ਕਿਸ਼ਨਗੜ੍ਹ, ਸ਼ਾਸਤਰੀ ਨਗਰ ਤੋਂ ਹੁੰਦਾ ਹੋਇਆ ਅੱਗੇ ਜਿਹੜਾ ਕਿ ਇਹ ਡੇਰਾਬੱਸੀ ਦੇ ਵਿੱਚ ਘੱਗਰ ਵਹਿੰਦੀ ਹੈ, ਉਸ ਦੇ ਵਿੱਚ ਜਾ ਮਿਲੇਗਾ ਤੇ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਆਲਰੇਡੀ ਪਹਿਲਾਂ ਹੀ ਪਿੱਛੋਂ ਕਾਫੀ ਜ਼ਿਆਦਾ ਪਿੱਛੇ ਵਧਿਆ ਹੋਇਆ ਆ ਰਿਹਾ ਹੈ ਤੇ ਜੇਕਰ ਹੁਣ ਸੁਖਨਾ ਡੈਮ ਦੇ ਵੀ ਜਿਹੜੇ ਕਿ ਗੇਟ ਖੋਲੇ ਗਏ ਹੈਗੇ ਨੇ ਤਾਂ ਜ਼ਾਹਰ ਜੀ ਗੱਲ ਹੈ ਕਿ ਇਸ ਨੂੰ ਲੈ ਕੇ ਇੱਕ ਵੱਡੀ ਖਤਰੇ ਦੀ ਘੰਟੀ ਵੱਜ ਚੁੱਕੀ ਹੈਗੀ ਹੈ, ਕਿਉਂਕਿ ਘੱਗਰ ਜੋ ਪਹਿਲੇ ਹੀ ਪੂਰੇ ਉਫਾਨ ਦੇ ਉੱਪਰ ਵਗ ਰਿਹਾ ਹੈ ਤਾਂ ਉਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਅਲਰਟ ਕਰ ਦਿੱਤਾ ਗਿਆ। ਚੰਡੀਗੜ੍ਹ, ਮੋਹਾਲੀ ਦੇ ਵਿੱਚ ਖਾਸ ਕਰਕੇ ਇਹ ਅਲਰਟ ਕੀਤਾ ਗਿਆ ਅਤੇ ਜਾਣਕਾਰੀ ਮਿਲੀ ਹੈ ਕਿ ਜਿਵੇਂ ਹੀ ਇਹ ਜੇ ਸੁਖਨਾ ਡੈਮ ਦੇ ਜਿਹੜੇ ਕਿ ਫਲੱਡ ਗੇਟ ਨੇ ਉਹ ਖੋਲੇ ਜਾਂਦੇ ਨੇ ਤਾਂ ਇਹ ਜਿਹੜਾ ਕਿ ਪਾਣੀ ਹੈਗਾ ਆ ਉਹ ਚੰਡੀਗੜ੍ਹ ਦੇ ਸੈਕਟਰ 26 ਦੀ ਪੁਲੀ ਦੇ ਉੱਪਰੋਂ ਹੋ ਕੇ ਗੁਜ਼ਰਦਾ ਤੇ ਪਾਣੀ ਦਾ ਵਹਾਅ ਇਸ ਕਦਰ ਤੇਜ਼ ਹੁੰਦਾ ਹੈ ਕਿ ਸ਼ਾਸਤਰੀ ਨਗਰ ਦੀ ਪੁਲੀ ਵੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਹਾਲਾਂਕਿ ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇਹ ਗੇਟ ਖੋਲੇ ਗਏ ਸਨ ਉਦੋਂ ਜਿਹੜਾ ਕਿ ਪ੍ਰਸ਼ਾਸਨ ਅਲਰਟ ਮੋਡ ਤੇ ਨਜ਼ਰ ਆਇਆ, ਪਰ ਜਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਇਹ ਪਾਣੀ ਛੱਡਿਆ ਗਿਆ ਹੈਗਾ ਤਾਂ ਇਹ ਕਿਤੇ ਨਾ ਕਿਤੇ ਹੁਣ ਅੱਗੇ ਜਾ ਕੇ ਮਾਰ ਕਰਦਾ ਹੋਇਆ ਵੀ ਨਜ਼ਰ ਆ ਰਿਹਾ ਤੇ ਸ਼ਾਸਤਰੀ ਨਗਰ ਜਿਹੜੀ ਕਿ ਪੁਲੀ ਹੁਣ ਡੈਮੇਜ ਹੋਈ ਹੈ ਤੇ ਉੱਥੋਂ ਜਿਹੜਾ ਕਿ ਆਸ-ਪਾਸ ਜਿਹੜੇ ਕਿ ਇਹ ਕਹਿ ਸਕਦੇ ਹਾਂ ਕਿ ਜਿੱਥੋਂ ਇਹ ਪਾਣੀ ਹੋ ਕੇ ਗੁਜ਼ਰਦਾ ਤਾਂ ਆਸ-ਪਾਸ ਜਿਹੜੇ ਏਰੀਏ ਨੇ ਉਹਨਾਂ ਦੇ ਵਿੱਚ ਵੀ ਪਾਣੀ ਦੀ ਮਾਰ ਪਈ ਹੈਗੀ ਹੈ। ਸੋ ਵੱਡੀ ਜਿਹੜੀ ਕਿ ਅਪਡੇਟ ਇਹ ਵੀ ਹੈ ਕਿ ਹੁਣ ਦੁਬਾਰਾ ਤੋਂ ਪੱਛਮੀ ਮੌਨਸੂਨ ਸਰਗਰਮੀ ਜਿਹੜੀ ਕਿ ਹੋਣ ਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਖਾਸ ਕਰਕੇ ਮੀਂਹ ਨੂੰ ਲੈ ਕੇ ਵਾਰਨਿੰਗ ਜਾਰੀ ਕੀਤੀ ਗਈ ਹੈ ਅਤੇ ਬੀਤੀ ਰਾਤ ਦੀ ਗੱਲ ਕਰੀਏ ਤਾਂ 1:30 ਵਜੇ ਤੋਂ ਲੈ ਕੇ ਜਿਹੜਾ ਕੀ ਹੈ ਸਵੇਰੇ 5 ਤੋਂ 6 ਵਜੇ ਤੱਕ ਲਗਾਤਾਰ ਮੀਂਹ ਪਿਆ, ਜਿਸ ਕਰਕੇ ਆਲਰੇਡੀ ਜਿਹੜਾ ਕਿ ਇੱਥੇ Sukhna Dam ਹੈਗਾ ਜਾਂ ਫਿਰ ਕਹਿ ਲਈਏ ਕਿ ਹੋਰ ਪਾਣੀ ਇਲਾਕੇ ਹੈਗੇ ਨੇ, ਉਹ ਜਲਥਲ ਹੁੰਦੇ ਹੋਏ ਨਜ਼ਰ ਆਏ ਨੇ। ਇਹ ਇੱਕ ਪਾਸੇ ਤਸਵੀਰਾਂ, ਪਿੱਛੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ, ਜਿੱਥੇ ਪਾਣੀ ਵੱਡੀ ਗਿਣਤੀ ਦੇ ਵਿੱਚ ਸਟੋਰ ਹੋਇਆ ਤੇ ਇਹ ਜਿਹੜਾ ਕਿ ਫਲੱਡ ਗੇਟ ਹੁਣ ਇੱਥੋਂ ਖੋਲ ਕੇ ਜਿਹੜਾ ਕਿ ਪਿੱਛੇ ਪਾਣੀ ਡੈਮ ਦੇ ਵਿੱਚ ਜਮ੍ਹਾਂ ਹੋਇਆ ਹੋਇਆ ਉਹ ਛੱਡਿਆ ਜਾ ਰਿਹਾ। ਸੋ ਤੁਹਾਨੂੰ ਫਲੱਡ ਗੇਟ ਖੋਲਣ ਤੋਂ ਬਾਅਦ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਪਹਿਲਾਂ ਜਿਹੜਾ ਕੀ ਕੀ ਹਾਲਾਤ ਹੈਗੇ ਨੇ ਦਰਿਆ ਦਾ। ਦੇਖੋ ਕਿ ਇਹ ਪੂਰਾ ਦਰਿਆ ਜਿਹੜਾ ਕਿ ਸੁਖਨਾ ਡੈਮ ਵਾਲਾ ਏਰੀਆ ਹੈਗਾ, ਉਹ ਬਿਲਕੁਲ ਨੱਕੋ ਨੱਕ ਭਰਿਆ ਹੋਇਆ ਅਤੇ ਬਹੁਤਾਤ ਜਿਹੜੀ ਕਿ ਪਾਣੀ ਦੀ ਮਾਤਰਾ ਇਸ ਸੁਖਨਾ ਡੈਮ ਦੇ ਵਿੱਚ ਜਿਹੜੀ ਕਿ ਦੇਖੀ ਜਾ ਸਕਦੀ ਹੈ। ਉਹ ਦਿਖਾਓ ਕਿ ਮੈਕਸਿਮਮ ਪੌਂਡ ਲੈਵਲ ਜਿੱਥੇ ਕਿ 1163 ਫੀਟ ਲਿਖਿਆ ਹੋਇਆ ਹੈ, ਇਹ ਕਿਤੇ ਜਿਹੜਾ ਕਿ ਡੇਂਜਰ ਲੈਵਲ ਤੋਂ ਪਾਣੀ ਉੱਪਰ ਵਗ ਰਿਹਾ ਸੀ, ਜਿਵੇਂ ਕਿ ਤੁਹਾਨੂੰ ਨਿਸ਼ਾਨ ਵੀ ਜਿਹੜੇ ਕਿ ਹੈਗੇ ਨੇ ਉਹ ਪਿੱਲਰ ਦੇ ਉੱਪਰ ਸਾਫ਼ ਤੌਰ ਤੇ ਨਜ਼ਰ ਆਉਂਦੇ ਹੋਣਗੇ। ਅਤੇ ਹੁਣ ਜਦੋਂ ਇਹ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਸੀਗਾ ਤਾਂ ਫਿਰ ਇਹ ਫਲੱਡ ਗੇਟ ਖੋਲ ਕੇ ਇਸ ਨੂੰ ਛੱਡਿਆ ਗਿਆ। ਹਾਲਾਂਕਿ ਹੁਣ ਜਿਹੜਾ ਕਿ ਕੁਝ ਪਾਣੀ ਦਾ ਲੈਵਲ ਮੇਨਟੇਨ ਜ਼ਰੂਰ ਹੋਇਆ, ਪਰ ਫਿਰ ਵੀ ਜਿਹੜਾ ਕੀ ਹੈ ਲਗਾਤਾਰ ਬਰਸਾਤ ਹੋਣ ਦੇ ਚਲਦਿਆਂ ਇੱਥੇ ਹੋਰ ਵੀ ਪਿੱਛੋਂ ਪਹਾੜਾਂ ਤੋਂ ਜਿਹੜਾ ਕੀ ਹੈਗਾ ਪਾਣੀ ਇਸ ਸੁਖਨਾ ਡੈਮ ਦੇ ਵਿੱਚ ਆਉਣ ਦੀ ਜਿਹੜੀ ਕਿ ਸੰਭਾਵਨਾ ਪ੍ਰਗਟਾਈ ਜਾ ਰਹੀ, ਜਿਸ ਕਰਕੇ ਹੁਣ ਡੇਂਜਰ ਜ਼ੋਨ ਤੋਂ ਪਾਣੀ ਦਾ ਪੱਧਰ ਘਟਾਇਆ ਗਿਆ ਤਾਂ ਕਿ ਜੇਕਰ ਪਿੱਛੇ ਬਰਸਾਤ ਜ਼ਿਆਦਾ ਹੁੰਦੀ ਹੈ ਤਾਂ ਉਸ ਪਾਣੀ ਨੂੰ ਇੱਥੇ ਸਟੋਰ ਕੀਤਾ ਜਾ ਸਕੇ। ਤੇ ਹਲੇ ਜਿਹੜਾ ਕੀ ਹੈ ਫਲੱਡ ਗੇਟ ਉਹ ਖੋਲੇ ਗਏ ਹੈਗੇ ਨੇ ਤੇ ਇੱਥੋਂ ਪਾਣੀ ਨਿਕਲਣ ਦਾ ਜਿਹੜਾ ਕਿ ਨਿਕਾਸੀ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤੇ ਪਹਿਲਾਂ ਹੀ ਪ੍ਰਸ਼ਾਸਨ ਦਾਅਵੇ ਕਰ ਚੁੱਕਿਆ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ